ਗਰਮੀ ਦੇ ਚਲਦਿਆਂ ਨਹਾਉਣ ਗਏ ਕਈ ਨੌਜਵਾਨਾਂ ਦੇ ਪਾਣੀ ਵਿੱਚ ਡੁੱਬਣ ਦੇ ਮਾਮਲੇ ਸਾਹਮਣੇ ਆ ਚੁੱਕੇ ਹਨ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਪਿੰਡ ਗੋਖੀਵਾਲਾ ਤੋਂ ਸਾਹਮਣੇ ਆਇਆ, ਜਿੱਥੇ ਝੋਨਾ ਲਗਾਉਂਦੇ ਨੌਜਵਾਨ ਪਿੰਡ ਦੇ ਨਾਲ ਨਿਕਲਦੀ ਨਹਿਰ ਵਿੱਚ ਡੁੱਬ ਗਿਆ। ਜਾਣਕਾਰੀ ਮੁਤਾਬਿਕ ਕਰੀਬ ਬਾਈ ਸਾਲ ਦਾ ਨੌਜਵਾਨ ਘਰੋਂ ਝੋਨਾ ਲਗਾਉਣ ਵਾਸਤੇ ਗਿਆ ਸੀ ਤੇ ਉੱਥੇ ਉਸ ਦੇ ਹੋਰ ਸਾਥੀ ਵੀ ਝੋਨਾ ਲਗਾ ਰਹੇ ਸਨ, ਜਿਨ੍ਹਾਂ ਵਿੱਚ ਔਰਤਾਂ ਵੀ ਸ਼ਾਮਿਲ ਸਨ। ਔਰਤਾਂ ਨੇ ਦੱਸਿਆ ਕਿ ਝੋਨਾ ਲਗਾਉਂਦੇ ਲਗਾਉਂਦੇ ਉਹ ਬਾਥਰੂਮ ਕਰਨ ਲਈ ਗਿਆ ਸੀ ਤੇ ਬਾਅਦ ਵਿੱਚ ਦੇਖਿਆ ਕਿ ਉਹਦੇ ਕੱਪੜੇ ਤੇ ਚੱਪਲਾਂ ਪਈਆਂ ਸਨ ਤੇ ਉਹ ਕਿਤੇ ਵੀ ਨਹੀਂ ਮਿਲ ਰਿਹਾ। ਸਾਰਿਆਂ ਨੂੰ ਸ਼ੱਕ ਹੈ ਕਿ ਉਹ ਨਹਿਰ ਵਿੱਚ ਡੁੱਬ ਗਿਆ। ਉਧਰ ਪੁਲਿਸ ਅਤੇ ਪਿੰਡ ਵਾਲੇ ਨੌਜਵਾਨ ਦੀ ਭਾਲ ਕਰ ਰਹੇ ਹਨ। ਦੂਜੇ ਪਾਸੇ ਮੌਕੇ ਤੇ ਪਹੁੰਚੀ ਪੁਲਿਸ ਅਤੇ ਗੋਤਾਖੋਰਾਂ ਵੱਲੋਂ ਨੌਜਵਾਨ ਦੀ ਭਾਲ ਕੀਤੀ ਜਾ ਰਹੀ ਹੈ, ਪਰ ਹਾਲੇ ਤੱਕ ਨੌਜਵਾਨ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ।
ਠੀਕ ਹੈ ਨਾ ਵੀਰੇ, ਝੋਨਾ ਲਗਾਈ ਜਾਂਦੀ ਸੀ ਇੱਥੇ, ਅਸੀਂ ਸਾਡੇ ਨਾਲ ਲੱਗਿਆ ਹੋਇਆ ਸੀ, ਸਾਨੂੰ ਕਹਿੰਦੇ ਸੀ ਬਾਥਰੂਮ ਚੱਲਾਂ।
ਝੋਨਾ ਲਗਾ ਰਹੇ ਸੀ ਇੱਥੇ। ਬਾਥਰੂਮ ਕਰਨ ਝਟਕਾ ਰਹੀ ਏ, ਮੈਂ ਆਖਿਆ ਨਾ ਜਾਓ ਤੁਸੀਂ।
ਹੁਣ ਜਨਾਨੀਆਂ ਥੋੜਾ ਨਾਲ ਆਉਂਦੀਆਂ ਨੇ, ਅਸੀਂ ਆਵਾਜ਼ਾਂ ਮਾਰਦੇ ਰਹੇ ਹਾਂ ਤੇ ਅਸੀਂ ਸੁਣਿਆ ਨਹੀਂ।
ਆਵਾਜ਼ਾਂ ਮਾਰਦੇ ਰਹੇ।
ਫਿਰ ਸਾਨੂੰ ਇੱਕ ਆਵਾਜ਼ ਆਈ, ਅਸੀਂ ਉਵੇਂ ਭੱਜ ਕੇ ਸਾਰੀਆਂ ਜਨਾਨੀਆਂ ਆ ਗਏ। ਉਸ ਤੋਂ ਬਾਅਦ ਅਸੀਂ ਵੇਖਿਆ ਹੀ ਨਹੀਂ ਕਿੱਥੇ ਗਿਆ ਕਿੱਥੇ ਨਹੀਂ।
ਕਿ ਹੱਥ ਅਸੀਂ ਨਹੀਂ ਵੇਖਿਆ।
ਉੱਥੇ ਕੱਪੜੇ ਪਏ ਸੀ, ਉੱਥੇ ਚੱਪਲਾਂ ਪਈਆਂ ਸੀ ਤੇ ਮੋਬਾਈਲ ਪਿਆ ਸੀ, ਅਸੀਂ ਨਹੀਂ ਵੇਖਿਆ।
ਉਹ ਮੁੰਡਿਆਂ ਨੂੰ ਭਾਵੇਂ ਹੱਸੀ ਨਹੀਂ, ਜਨਾਨੀਆਂ ਕਿਸੇ ਨੇ ਨਹੀਂ ਵੇਖਿਆ।
ਕੋਈ ਸਾਡੀ ਦੁਸ਼ਮਣੀ ਥੋੜੀ, ਸਾਡੇ ਪੁੱਤਰਾਂ ਵਰਗਾ ਹੈਗਾ ਸੀ।
ਸਾਡੇ ਨਾਲ ਮੁੰਡੇ ਵੀ ਸੀ। ਸਾਡੇ ਨਾਲ ਲੇਬਰ ਲੱਗੀ ਵੀ।
ਹਾਂਜੀ, ਸਾਡੇ ਨਾਲ ਲੱਗਿਆ ਸੀ। ਹਾਂਜੀ।
ਮੇਰਾ ਨਾਮ ਪ੍ਰਕਾਸ਼ ਕੌਰ।
ਖਾਸ ਤੌਰ ਕੀ ਲੱਗਦਾ ਹੈ?
ਮੇਰਾ ਮੁੰਡਾ ਗਰਲਾਲ।
ਕਿੰਨੀ ਉਮਰ ਸੀ?
ਦੀ ਉਮਰ ਹੈਗੀ ਸੀ ਵੀਹ ਕੁ ਸਾਲ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਨਾਗਰ ਗੰਦੂਕੇ ਚ।
ਗੰਦੂਕੇ ਚ।
ਇੱਥੇ ਕਿਵੇਂ ਆਏ ਸੀ?
ਇੱਥੇ ਆ ਰਲ ਗਿਆ ਝੋਨਾ ਲਾਵਣ।
ਝੋਨਾ ਲਾਉਣ।
ਝੋਨਾ ਲਾਉਣ ਲਈ ਆਏ ਸੀ?
ਝੋਨਾ ਲਾਉਣ ਆਇਆ ਸੀ।
ਤੇ ਮੁੰਡਾ ਇੱਧਰ ਕੀ ਕਰਨ ਆਇਆ ਸੀ?
ਇੱਧਰ ਵਣੇ ਉਹਨਾਂ ਨੂੰ ਪਤਾ ਜਿਹੜੇ ਨਾਲ ਲੱਗੇ ਖੜੇ ਨੇ, ਬਾਥਰੂਮ ਆਂਦੇ ਨੇ ਕਰਨ ਗਿਆ ਏ।
ਨਹਾਉਣ ਆਇਆ।
ਕਿਹਨਾਂ ਦੇ ਨਾਲ?
ਜਿਹੜਾ ਟਵਾਲਾ ਇੱਥੇ ਬੈਠਾ ਹੈ, ਹੁਣ ਸਾਨੂੰ ਤਾਂ ਘਰੇ ਬੈਠਿਆਂ ਨੂੰ ਕੱਲਾ ਰਲਾ ਇਹਨਾਂ ਦੇ ਨਾਲ।
ਹੂੰ ਹੂੰ।
ਅਸੀਂ ਤੇ ਬਤੇਰਾ ਆਖਿਆ ਪੁੱਤਰ ਨਾ ਲੱਗ ਝੋਨੇ ਨੂੰ, ਆਂਦਾ ਮੈਂ ਇਹਨਾਂ ਦੇ ਨਾਲ ਲੱਗਣਾ ਏ ਮੁੰਡਿਆਂ ਨਾਲ, ਨਾਲ ਕੁੜੀਆਂ ਵੀ ਲੱਗੀਆਂ ਹੋਈਆਂ ਨੇ।
ਨਹਾਉਣ ਆਇਆ?
ਇਹ ਆਂਦੇ ਨੇ, ਆਂਦਾ ਸਾਨੂੰ ਬਾਥਰੂਮ ਕਰਨ ਚੱਲਾ ਆ ਤੇ ਬਾਥਰੂਮ ਕਰਨ ਇਹ ਸਾਨੂੰ ਆਵਾਜ਼ ਕੋਈ ਹੋਰ ਖੜਾ ਸੀ ਕਿ ਹੁਣ ਮੈਨੂੰ ਕੀ ਪਤਾ ਇਹਨਾਂ ਚੋਂ ਬੰਦਾ ਖੜਾ ਸੀ ਜਿਹਨੇ ਆਖਿਆ ਵੀ ਤੁਹਾਡਾ ਮੁੰਡਾ ਡੁੱਬ ਗਿਆ ਏ।
ਹੂੰ ਹੂੰ। ਮੁੰਡਿਆਂ ਨੇ ਦੱਸਿਆ ਮੁੰਡਾ ਡੁੱਬ ਗਿਆ?
ਆ ਕਿਸੇ ਇੱਥੇ ਬੰਦਾ ਜਿਹੜਾ ਖੜਾ ਸੀ ਉਹਨੇ ਦੱਸਿਆ ਤੁਹਾਡਾ ਮੁੰਡਾ ਡੁੱਬ ਗਿਆ ਤੇ ਅਸੀਂ ਤਾਂ ਭੱਜੇ ਝੋਨੇ ਵਿੱਚੋਂ।
ਹੂੰ ਹੂੰ।
ਤੇ ਹੁਣ ਸਾਨੂੰ ਕ- ਨੂੰ ਕੀ ਪਤਾ ਵੀ ਇਹਨਾਂ ਦੀ ਲੇਬਰ ਵਿੱਚੋਂ ਹੀ ਕਿ ਕੋਈ ਬਾਹਰੋਂ ਹੀ। ਹੁਣ ਪਤਾ ਤਾਂ ਲੱਗੇ ਜਿਹੜਾ ਮੂੰਹ ਤੇ ਭੁਗਤੇ ਵੀ ਮੈਂ ਮੌਕੇ ਤੇ ਵੇਖਾ ਏ, ਵੀ ਮੈਂ ਮੌਕੇ ਤੇ ਵੇਖਾ ਏ ਵੀ ਡੁੱਬਦਾ ਵਿੱਚ ਵੜਾ ਏ ਕਿ ਕਿ ਇਹਨਾਂ ਬਾਥਰੂਮ ਦੇ ਲਾ ਨਾਲ ਆਇਆ ਏ।
ਹੂੰ ਹੂੰ। ਆਇਆ ਨਹਾਉਣ ਲਈ?
ਨਹਾਉਣ ਹੀ ਆਇਆ।
ਠੀਕ।
ਆਖਾ ਹੀ ਨਹਾਉਣ ਆਏ, ਪਤਾ ਨਹੀਂ ਆਪਾਂ ਨੂੰ ਛੇਤ ਕਿਸੇ ਫੋਨ ਕੀਤਾ ਹੋਵੇ ਵੀ ਆ ਜਾ ਇੱਥੇ, ਤੇ ਫੋਨ ਤੇ ਆ ਗਿਆ ਹੋਵੇ। ਤੇ ਕਿਹੜਾ ਬੰਦਾ ਇੱਥੇ ਖੜਾ ਸੀ ਉਹਨੇ ਹੱਦਾ ਝੋਨੇ ਵਾਲੀ ਪਾਰਟੀ ਨੂੰ ਵੀ ਤੁਹਾਡਾ ਬੰਦਾ ਵਿੱਚ ਪਾਣੀ ਦੇ ਵੜ ਗਿਆ। ਹੁਣ ਇਹ ਪਾਣੀ 'ਚ ਵੜ ਤਾਂ ਨਹੀਂ ਨਾ ਹੱਕਦਾ। ਇੱਕ ਗੱਲ ਮਣੇ ਵੇਖੀਏ ਤਾਂ ਮੋਟਰ ਵਾਧੂ ਚੱਲਦੀਆਂ ਪਈਆਂ ਨੇ। ਇਹ ਹੁਣ ਜਿਹੜਾ ਮੁੰਡਾ ਵੇਖਾ ਏ, ਉਹ ਕਿੱਥੇ ਹੈਗਾ?
ਉਹ ਮੁੰਡਾ ਖੜਾ ਉਹ ਹੈਗਾ, ਉਹ ਆਂਦਾ ਮੈਂ ਹੱਥ ਵੇਖਾ, ਤੂੰ ਇੱਥੇ ਮੌਕੇ ਤੇ ਹੈਗਾ ਸੀ।
ਉਹ ਗੱਲ ਕਰੇ ਨਾ।
ਇਹ ਮੌਕੇ ਤੇ ਹੀ ਬੰਦਾ ਜਦੋਂ ਮੇਰਾ ਮੁੰਡਾ ਮੇਰਾ ਮੁੰਡਾ ਸੀ, ਉਹਦੀ ਵੀਹ ਇੱਕੀ ਸਾਲ ਉਮਰ ਸੀ। ਇੱਥੇ ਝੋਨਾ ਲਾਣ ਆਇਆ ਜੀ, ਲੇਬਰ ਦਾ ਕੰਮ। ਤੇ ਉਹ ਹੁਣ ਇਹ ਕਹਿੰਦੇ ਨੇ ਬਾਥਰੂਮ ਕਰਨ ਗਿਆ ਹੈ ਤੇ ਗਾਂਹ ਕਹਿੰਦੇ ਵਿੱਚ ਵੜ ਗਿਆ। ਕੱਲਾ ਬੰਦਾ ਵਿੱਚ ਨਹੀਂ ਵੜ ਸਕਦਾ ਇੰਨੇ ਪਾਣੀ ਦੇ, ਨਾ ਉਹਨੂੰ ਤੈਰਨਾ ਆਉਂਦਾ ਸੀ।
ਹੁਣ ਇਹ ਪਾਣੀ ਚ ਨਾ ਥੋੜਾ ਹੱਕਦਾ ਏ ਬੰਦੇ ਪਾਣੀ
ਠੀਕ ਹੈ, ਜਿਹਨੇ ਵੇਖਿਆ ਹੋ ਸਕਦਾ ਉਹਨੇ ਧੱਕਾ ਮਾਰਿਆ ਕਿ ਉਹਨੇ ਡੋਬਿਆ, ਕੀ ਕੀਤਾ, ਉਹ ਕਿਹੜਾ ਬੰਦਾ, ਉਹ ਸਾਨੂੰ ਤਾਂ ਪਤਾ ਨਹੀਂ ਅਜੇ ਤੱਕ।
ਆਇਆ।
ਆਹ ਲੇਬਰ ਖੜੀ।
ਲੜੀ ਰਲੀ ਵੀ ਲੇਬਰ।
ਹਾਂਜੀ, ਮੁੰਡੇ ਵੀ ਨੇ, ਕੁੜੀਆਂ ਵੀ ਨੇ। ਝੋਨਾ ਇੱਥੇ ਨਾਲ ਲਾਉਂਦੇ ਪਏ। ਹਾਂਜੀ।
ਇੱਥੇ ਕਿ ਪਤਾ ਹੀ ਨਹੀਂ ਲੱਗਿਆ ਕਿੱਥੇ ਗਿਆ?
ਨਹੀਂ,
ਸਾਨੂੰ ਨਹੀਂ ਵੀਰੇ ਪਤਾ, ਅਸੀਂ ਇੱਥੇ ਝੋਨਾ ਲਾਈ ਜਾਂਦੇ ਸੀ, ਸਾਨੂੰ ਕਹਿੰਦਾ ਬਾਥਰੂਮ ਚੱਲਾ ਆ।
ਸਾਨੂੰ ਨਹੀਂ ਪਤਾ ਕਿੱਥੇ ਗਿਆ ਏ। ਅਸੀਂ ਸਾਨੂੰ ਕਹਿੰਦਾ
ਇਹ ਕਹਿੰਦੇ ਨੇ ਆਵਾਜ਼
ਠੀਕ ਹੈ, ਤੇ
ਬਾਥਰੂਮ।
ਆਈ।
ਆਵਾਜ਼ ਮਾਰੀ ਸੀ, ਆਵਾਜ਼ ਆਈ, ਉਵੇਂ ਅਸੀਂ ਭੱਜ ਕੇ ਆ।
India Crime News, जुल्म के खिलाफ जंग। आप देख रहे हैं India Crime News.